ਪਹੁੰਚ ਗਿਆ ਕਸਟਮਰ ਕੋਲੇ, ਠੀਕ ਆ, ਕਸਟਮਰ ਕਹਿੰਦਾ ਯਾਰ ਵੀ ਮੈਨੂੰ ਵਧੀਆ ਨਹੀਂ ਲੱਗਿਆ, ਤਾਂ ਉਹਦੇ ਪੈਸੇ ਸੇਫ ਆ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਨਾਲ ਦੀ ਨਾਲ ਗੂਗਲ ਪੇ ਉਹਦੀ ਪੇਮੈਂਟ ਕਰਾਂਗੇ, ਠੀਕ ਹੈ, ਤੇ ਸਾਡਾ ਅਚਾਰ ਵਾਪਸ ਹੈ।
ਓਕੇ ਜੀ।
ਵੀਰ ਕਹਿੰਦਾ ਯਾਰ ਸਾਨੂੰ ਪੰਜਾਹ ਕਿਲੋ ਚਾਹੀਦਾ, ਤਾਂ ਉਹਨੂੰ ਜਮਾ ਪਏ ਰੇਟ ਹੀ ਦੇ ਦਾਂਗੇ, ਪੰਜਾਹ ਰੁਪਏ ਪਰ ਪੀਸ ਦੇ ਨਾਲ ਕਮਾਈ ਕਰ ਲਾਂਗੇ ਅਸੀਂ।
ਓਕੇ ਜੀ। ਠੀਕ।
ਅਸੀਂ ਇਹ ਆਪਦੇ ਪ੍ਰੋਡਕਟ ਦੀ ਕਸਮ ਖਾ ਕੇ ਕਹਿੰਦੇ ਵੀ ਇਹਦੇ ਵਿੱਚ ਇਹਨੂੰ ਸੇਫ ਰੱਖਣ ਵਾਸਤੇ ਰੱਤੀ ਭਰ ਵੀ ਕੈਮੀਕਲ ਨਹੀਂ।
ਲੈ ਮਿੱਤਰੋ, ਤੁਸੀਂ ਵੀ ਬਾਈ ਜੀ ਬਾਜ਼ਾਰੂ ਫੂਡ ਖਾ ਖਾ ਕੇ ਅੱਕ ਚੁੱਕੇ ਹੋ, ਇੱਕ ਨੰਬਰ ਕੁਆਲਿਟੀ ਵਾਲੀ ਚੀਜ਼ ਖਾਣਾ ਚਾਹੁੰਦੇ ਹੋਗੇ, ਆਉਣਾ ਤੁਸੀਂ ਬਾਈ ਜੀ ਸ਼ਹਿਰ ਸੰਗਰੂਰ ਨੇੜੇ ਲੌਂਗੋਵਾਲ ਪਿੰਡ ਵਿੱਚ ਬਾਈ ਜਗਦੀਪ ਕੋਲੇ ਪਹੁੰਚਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜਗਦੀਪ?
ਹਾਂਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਠੀਕ ਆ, ਹਟੇ ਨਹੀਂ ਬਾਈ ਐ।
ਬਾਈ ਜੀ, ਕਸਟਮਰ ਕਹਿੰਦੇ ਆ ਵੀ ਯਾਰ ਤੁਸੀਂ ਕਿਉਂ ਮਤਲਬ ਕਿ ਵੀਡੀਓ ਕਿਉਂ ਨਹੀਂ ਪਾ ਰਹੇ?
ਠੀਕ ਹੈ ਜੀ।
ਠੀਕ ਹੈ, ਚਲੋ ਮੌਸਮ ਦੀ ਮਾਰ ਸੀ ਕਾਫੀ ਟਾਈਮ ਹਨਾ, ਵੀ ਉਹਦੇ ਕਰਕੇ ਵੀਡੀਓ ਪਾਉਂਦੇ ਵਧੀਆ ਨਹੀਂ ਲੱਗਦੇ ਸੀ।
ਠੀਕ ਹੈ।
ਇਸ ਲਈ ਹੁਣ ਕਸਟਮਰ ਗਰਮੀ ਗਰਮੀ ਵੀ ਟਿਕਿਆ ਨਹੀਂ ਹੈਗਾ ਬਾਈ, ਕਹਿੰਦਾ ਯਾਰ ਵੀ ਸਾਨੂੰ ਪਿੱਕਲ ਚਾਹੀਦਾ ਹੀ ਚਾਹੀਦਾ।
ਓਕੇ, ਸਹੀ ਗੱਲ ਹੈ ਜੀ। ਠੀਕ ਹੈ, ਪਸੰਦ ਹੀ ਇੰਨਾ ਕਰਦੇ ਨੇਗੇ।
ਇਸ ਲਈ ਪਸੰਦ ਹੀ ਬਹੁਤ ਕਰਦੇ ਆ, ਕਿਉਂਕਿ ਆਪਣੀ ਰੈਸਪੀ ਇੰਨੀ ਕੁ ਓਰੀਜਨਲ ਹੈ ਬੱਬੂ ਬਾਈ, ਕਿਉਂਕਿ ਇਹਦੇ ਵਿੱਚ ਇਹਨੂੰ ਨਾ ਸੇਫ ਰੱਖਣ ਵਾਸਤੇ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਮਟਨ ਦੇ ਵਿੱਚ ਚਾਪ, ਨਲਕੀ ਤੇ ਗੋਲ ਪੀਸ, ਪ੍ਰੋਟੀਨ, ਫੈਟ, ਐਨਰਜੀ ਸਾਰੀਆਂ ਚੀਜ਼ਾਂ ਬਰਕਰਾਰ ਨੇ।
ਠੀਕ ਹੈ। ਠੀਕ ਹੈ ਜੀ। ਮਤਲਬ ਇੱਕ ਗੱਲ ਹੋਰ ਕਹਿ ਲਈਏ ਬਈ, ਤੁਹਾਡਾ ਪੈਸਾ ਲਾਇਆ ਵੇਸਟ ਨਹੀਂ ਜਾਊਗਾ, ਨਾ ਹੀ ਫੈਟ ਚੜੂਗੀ, ਨਾ ਹੀ ਤੁਹਾਡੇ ਬਈ ਤੇਜ਼ਾਬ ਬਣੂਗਾ ਨਾ ਬਈ।
ਬਿਲਕੁਲ ਬਿਲਕੁਲ, ਮੇਨ ਗੱਲ ਇਹੀ ਹੁੰਦੀ ਹੈ ਬਾਈ ਜੀ, ਫਰੈਸ਼ ਫੂਡ ਮਿਲੂ, ਕਿਉਂਕਿ ਆਪਣਾ ਡੇਲੀ ਤਾਜ਼ਾ ਬਣਦਾ।
ਠੀਕ ਹੈ ਜੀ। ਓਕੇ ਜੀ।
ਠੀਕ ਹੈ ਜੀ, ਤੁਹਾਡੇ ਕੋਲ ਪਹੁੰਚ ਗਿਆ ਤਰਸੇਮ, ਸੌਰੀ ਬੱਬੂ ਬਾਈ, ਮੰਨ ਲਓ ਪਹੁੰਚ ਗਿਆ ਕਸਟਮਰ ਕੋਲੇ, ਠੀਕ ਹੈ, ਕਸਟਮਰ ਕਹਿੰਦਾ ਯਾਰ ਵੀ ਮੈਨੂੰ ਵਧੀਆ ਨਹੀਂ ਲੱਗਿਆ, ਤਾਂ ਉਹਦੇ ਪੈਸੇ ਸੇਫ ਆ।
ਹਾਂਜੀ। ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਨਾਲ ਦੀ ਨਾਲ ਗੂਗਲ ਪੇ ਉਹਦੀ ਪੇਮੈਂਟ ਕਰਾਂਗੇ, ਠੀਕ ਹੈ, ਤੇ ਸਾਡਾ ਅਚਾਰ ਵਾਪਸ ਹੈ।
ਓਕੇ ਜੀ। ਮਤਲਬ ਕਹਿ ਲਈਏ ਸਿੱਧਾ ਸਿੱਧਾ ਬਈ ਵਿਸ਼ਵਾਸਯੋਗ ਕੰਮ ਹੈਗਾ।
ਹਾਂ, ਵਿਸ਼ਵਾਸਯੋਗ ਕੰਮ ਹੈ। ਕਿਉਂ ਕਹਿੰਦੇ ਹਾਂ ਅਸੀਂ? ਕਿਉਂਕਿ ਸਾਨੂੰ ਪਤਾ ਵੀ ਜੇ ਨੜਿਨਵੇਂ ਪਰਸੈਂਟ ਸਾਡਾ ਅਚਾਰ ਅੱਜ ਤੱਕ ਕਦੇ ਵਾਪਸ ਨਹੀਂ ਆਇਆ।
ਠੀਕ ਹੈ ਜੀ।
ਕੀ ਕਹਿਣਾ, ਕਈ ਵਾਰ ਕੀ ਹੁੰਦਾ, ਉਹ ਵਾਪਸ ਆਉਂਦਾ ਜਿੱਥੇ ਫੈਮਲੀਆਂ ਦੇ ਵਿੱਚ ਫਰਿੱਜ ਦੇ ਵਿੱਚ ਰੱਖਣਾ ਅਲਾਓ ਨਹੀਂ ਹੁੰਦਾ।
ਠੀਕ ਹੈ ਜੀ, ਵੀ ਮਤਲਬ ਫਰਿੱਜ ਦੇ ਵਿੱਚ ਗਾਰੰਟੀ ਹੈਗੀ ਬਾਈ ਜੀ ਨਾ ਇਹਦੀ।
ਫਰਿੱਜ ਦੇ ਵਿੱਚ ਇੱਕ ਮਹੀਨੇ ਦੀ ਗਾਰੰਟੀ ਹੈ ਆਪਣੀ, ਟੇਸਟ ਦੀ ਗਾਰੰਟੀ ਹੈ, ਖਰਾਬ ਹੋਣ ਦੀ ਗਾਰੰਟੀ ਹੈ, ਫਰਿੱਜ ਦੇ ਵਿੱਚ ਆਲ ਓਵਰ ਆਪਣੀ ਗਾਰੰਟੀ ਹੈ ਬਾਈ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆਪਣੇ ਕੋਲ ਕੁਆਂਟੀਟੀ ਕਿਹੜੀ ਕਿਹੜੀ ਮਿਲ ਜੂ ਬਾਈ ਜੀ?
ਇਹਦੇ ਵਿੱਚ ਪੈਕਿੰਗ ਬੱਬੂ ਬਾਈ ਆਪਣੀ ਦੋ ਕਿਲੋ ਦੀ, ਕਿਲੋ ਦੀ, ਪੰਜ ਕਿਲੋ ਦੀ ਤੇ ਇੱਕ ਅੱਧਾ ਕਿਲੋ ਦੀ, ਅੱਧਾ ਕਿਲੋ ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਅੱਧਾ ਕਿਲੋ ਦੀ। ਠੀਕ ਹੈ ਜੀ। ਜੇ ਕੋਈ ਬਈ ਇਕੱਠਾ ਮੰਗਾਉਂਦਾ ਕਾ ਮਾੜੀ ਮੋਟੀ ਰਿਆਇਤ ਹੋ ਜਾਂਦੀ ਬਈ?
ਬਸ ਇਹ ਆ ਵੀ ਜੇ ਕੋਈ ਜ਼ਿਆਦਾ ਕੁਆਂਟੀਟੀ ਚ ਮੰਗਾਉਂਦਾ ਬੱਬੂ, ਡਿਲੀਵਰੀ ਆਪਾਂ ਫ੍ਰੀ ਕਰ ਦਿੰਦੇ ਆ।
ਓਕੇ ਜੀ।
ਠੀਕ ਹੈ ਜੀ, ਕਿਉਂਕਿ ਆਪਣਾ ਰੇਟ ਪਹਿਲਾਂ ਹੀ ਬਾਹਲਾ ਜੈਨੂਅਨ ਹੈ, ਬਹੁਤ ਰੇਟ ਨੇ ਮਾਰਕੀਟ ਦੇ ਵਿੱਚ।
ਠੀਕ ਹੈ ਜੀ। ਮਤਲਬ ਜਾਇਜ਼ ਰੇਟ ਹੈਗਾ ਨਾ ਬਈ, ਕਿ ਮਤਲਬ ਬਈ ਸਿੱਧਾ ਸਿੱਧਾ ਕਹਿ ਲਈਏ ਸਾਰਾ ਪੰਜਾਬ ਘੁੰਮ ਕੇ ਇੱਥੇ ਆ ਜੀ।
ਉਰੀ ਆਉਂਦਾ ਆਉਂਦਾ। ਦੂਸਰੀ ਗੱਲ ਹੋਰ ਵੀ ਆ, ਪਤਾ ਕੀ ਆ, ਹਰ ਇੱਕ ਬੰਦੇ ਨੂੰ ਇਹ ਹੁੰਦਾ ਯਾਰ ਵੀ ਨੌ ਸੌ ਰੁਪਇਆ ਯਾਰ ਵੀ ਕਿਤੇ ਇਹ ਗਲਤ ਤਾਂ ਨਹੀਂ ਦੇ ਰਹੇ ਕੁਛ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਸਾਡਾ ਜਿਹੜਾ ਰੇਟ ਆ, ਅਸੀਂ ਜਮਾਂ ਜੈਨੂਨ ਕਮਾਈ ਕਰਦੇ ਆ।
ਓਕੇ ਜੀ।
ਸਾਨੂੰ ਪਤਾ ਲੌਂਗੋਵਾਲ ਬੱਕਰਾ ਮੰਡੀ ਲੱਗਦੀ ਹੈ, ਉੱਥੋਂ ਮਾਲ ਲੈਂਦੇ ਆ।
ਹਾਂਜੀ,
ਮਾਲ ਲੈ ਕੇ ਅੱਜ ਤੁਸੀਂ ਕੁਆਂਟੀਟੀ ਦੇ ਵਿੱਚ ਛੇ ਸੌ ਰੁਪਏ ਤੋਂ ਵੱਧ ਬੱਕਰਾ ਕਿਤੇ ਨਹੀਂ ਹੈਗਾ।
ਸਹੀ ਗੱਲ ਹੈ ਜੀ।
ਠੀਕ ਆ, ਕੋਈ ਵੱਡੇ ਸ਼ਹਿਰ 'ਚ ਸੱਤ ਸੌ ਹੋਊਗਾ, ਸਾਨੂੰ ਸਾਢੇ ਪੰਜ ਸੌ ਛੇ ਸੌ ਦੇ ਵਿੱਚ ਪੂਰਾ ਟੌਪ ਬੱਕਰਾ ਮਿਲਦਾ।
ਠੀਕ ਹੈ ਜੀ। ਓਕੇ ਜੀ।
ਠੀਕ ਆ, ਸੌ ਤੋਂ ਡੇਢ ਸੌ ਰੁਪਇਆ ਪਰ ਕੇਜੀ ਅਸੀਂ ਕਹਿ ਕੇ ਕਮਾਈ ਕਰ ਰਹੇ ਹਾਂ ਬਾਈ।
ਠੀਕ ਹੈ ਜੀ। ਵੀ ਮਤਲਬ ਸਹੀ ਗੱਲ ਹੈ ਜੀ।
ਰਿਸਕ ਵੀ ਬਹੁਤ ਨੇ, ਖਰਾਬ ਵੀ ਹੁੰਦੇ ਨੇ, ਡੋਲਣੇ ਵੀ ਪੈਂਦੇ ਆ, ਪਰ ਜਮਾਂ ਜੈਨੂਅਨ ਕਮਾਈ ਹੈ।
ਓਕੇ ਜੀ।
ਸਾਡਾ ਜਮਾਂ ਰੇਟ ਆ ਜਿਹੜਾ ਉਹ ਬਿਲਕੁਲ ਵਾਜਬ ਹੈ।
ਠੀਕ, ਮਤਲਬ ਕਹਿ ਲਈਏ ਬਈ ਜਿਵੇਂ ਆਪਾਂ ਕਿਹਾ ਹੈਗਾ ਵੀ ਜੇ ਤੁਸੀਂ ਇਕੱਠਾ ਅਚਾਰ ਮੰਗਾਓਗੇ ਤਾਂ ਸਸਤਾ ਮਿਲੂਗਾ ਨਾ, ਉਸ ਹਿਸਾਬ ਨਾਲ ਬਈ ਜੇ ਆਪਾਂ ਵੀ ਇਕੱਠਾ ਮਾਲ ਲੈਂਦੇ ਹੈਗੇ, ਠੀਕ ਆ, ਉਸ ਹਿਸਾਬ ਨਾਲ ਸਸਤਾ ਮਿਲਦਾ ਗਾ ਨਾ ਬਈ।
ਹੂੰ ਤਾਂ ਸਸਤਾ ਮਿਲਦਾ ਆ। ਹੁਣ ਜੇ ਕੋਈ ਵੀਰ ਕਹਿੰਦਾ ਯਾਰ ਸਾਨੂੰ ਪੰਜਾਹ ਕਿਲੋ ਚਾਹੀਦਾ, ਤਾਂ ਉਹਨੂੰ ਜਮਾਂ ਪਏ ਰੇਟ ਹੀ ਦੇ ਦਾਂਗੇ, ਪੰਜਾਹ ਰੁਪਏ ਪਰ ਪੀਸ ਦੇ ਨਾਲ ਕਮਾਈ ਕਰ ਲਾਂਗੇ ਅਸੀਂ।
ਓਕੇ ਜੀ। ਠੀਕ ਠੀਕ ਹੈ ਜੀ।
ਮੰਨ ਕੇ ਜੇ ਇਹ ਨਹੀਂ ਹੈਗਾ ਵੀ ਪੰਦਰਾਂ ਸੌ, ਸੋਲਾਂ ਸੌ, ਚੌਦਾਂ ਸੌ, ਇਹ ਆਪਾਂ ਐਡੇ ਐਡੇ ਰੇਟ ਨਹੀਂ, ਜਾਇਜ਼।
ਠੀਕ ਹੈ।
ਮੱਛੀ ਦਾ ਵੀ ਆਪਣਾ ਜੈਨੂਅਨ ਨੌ ਸੌ ਹੈ, ਬੱਕਰੇ ਦਾ ਵੀ ਆਪਣਾ ਨੌ ਸੌ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਦੇਸੀ ਮੁਰਗਾ ਸਾਢੇ ਚਾਰ ਸੌ ਪੰਜ ਸੌ ਤੋਂ ਘੱਟ ਅੱਜ ਮਿਲਦਾ ਨਹੀਂ, ਆਪਣਾ ਅੱਠ ਸੌ ਰੁਪਏ ਕਿਲੋ ਹੈ।
ਸਹੀ ਗੱਲ ਹੈ ਜੀ। ਬਾਕੀ ਬਈ ਕੁਆਂਟੀਟੀ ਬਾਈਆਂ ਕੋਲ ਤੁਹਾਨੂੰ ਪੂਰੀ ਹੁੰਦੀ ਹੈ ਨਾ ਬਈ।
ਪੂਰੀ ਹੁੰਦੀ ਨਹੀਂ ਬਾਈ।
ਮਤਲਬ ਬਈ ਜਦੋਂ ਆਪਾਂ ਸਟਾਰਟਿੰਗ 'ਚ ਲੱਗ ਚੱਲੀਏ, ਤਿੰਨ ਸਾਲ ਪਹਿਲਾਂ ਤੁਸੀਂ ਚੱਲੇ ਸੀਗੇ ਨਾ, ਉਦੋਂ ਡੇਲੀ ਦਾ ਪੰਜਾਹ ਕਿਲੋ ਬਣਦਾ ਸੀ, ਅੱਜ ਘੱਟੋ ਘੱਟ ਬਣ ਰਿਹਾ ਕਿ ਡੇਢ ਕੁਇੰਟਲ ਬਈ, ਕੋਈ ਫਰਕ ਤਾਂ ਨਹੀਂ ਹੋਊਗਾ?
ਹਾਂਜੀ, ਡੇਢ ਕੁਆਂਟਲ ਬਿਲਕੁਲ ਜੀ, ਡੇਢ ਕੁਆਂਟਲ ਆਪਣਾ ਮੰਨਣਾ। ਉਹੀ ਚੀਜ਼ ਕਸਟਮਰ ਨੂੰ ਕੁਆਲਿਟੀ ਸੁਧਾਰ ਸੁਧਾਰ ਕੇ ਪੇਸ਼ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਕੁਆਲਿਟੀ ਸੁਧਾਰਨ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਸਾਡੇ ਗਾਹਕਾਂ ਦਾ।
ਸਹੀ ਗੱਲ ਆ ਬਈ। ਮਤਲਬ ਜਦੋਂ ਬਈ ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ ਬਾਈਆਂ ਨੂੰ ਫੋਨ ਕਰੋ, ਸਕਰੀਨ ਤੇ ਨੰਬਰ ਹੈਗਾ ਨਾ ਬਈ।
ਹਾਂ, ਸਾਨੂੰ ਕੋਈ ਗੁੱਸਾ ਨਹੀਂ, ਕਿਸੇ ਨੇ ਕਮੈਂਟ ਮਾੜਾ ਕਰਤਾ, ਕਿਸੇ ਨੇ ਕੀ ਕਹਿਤਾ, ਕੋਈ ਗਿਲਾ ਨਹੀਂ।
ਠੀਕ ਹੈ ਜੀ।
ਕਿਉਂਕਿ ਅਸੀਂ ਕੀ ਹੁੰਦਾ, ਸਾਨੂੰ ਆਂਦਾ ਵੀ ਸਾਡਾ ਕਸਟਮਰ ਯਾਰ ਜੇ ਕਿਸੇ ਨੇ ਕਹਿਤਾ ਵੀ ਇਹ ਤਾਂ ਯਾਰ ਫੁੱਦੂ ਆ, ਲਿਖ ਦਿੰਦੇ ਨੇ ਕਮੈਂਟ ਵੀ ਚੱਲਦੀ ਉਹਨੂੰ ਸਭ ਕੁਝ ਹੁੰਦਾ।
ਸਹੀ ਗੱਲ, ਮਤਲਬ ਚੱਲਦੀ ਦੁਨੀਆ 'ਚ ਸਾਰਾ ਕੁਝ ਦੇਖਣਾ ਪੈਂਦਾ, ਹਰੇਕ ਦਾ ਮੂੰਹ ਆ ਬਈ ਆਪਾਂ ਕਹਦੇ ਨਾ।
ਅਸੀਂ ਕਹਿੰਦੇ ਆ ਵੀ ਸਾਡੇ ਅਚਾਰ 'ਚ ਜੇ ਕੋਈ ਨੁਕਸ ਆ, ਉਹਨੂੰ ਨੁਕਸ ਕਹਿ ਦਿਓ, ਅਸੀਂ ਉਹਨੂੰ ਸੁਧਾਰ ਕਰਾਂਗੇ।
ਠੀਕ ਹੈ ਜੀ। ਸਹੀ ਗੱਲ ਆ ਨਾ ਬਈ।
ਲੈਬ ਟੈਸਟ ਦੀ ਤੱਕ ਦੀ ਗਾਰੰਟੀ ਹੈ ਆਪਣੀ। ਠੀਕ ਹੈ ਜੀ, ਪੂਰਾ ਇੱਕ ਨੰਬਰ ਕੁਆਲਿਟੀ ਦਾ ਅਚਾਰ ਹੈ ਬਾਈ ਬੱਬੂ ਆਪਣਾ, ਪੂਰੇ ਪੰਜਾਬ 'ਚ ਡਿਲੀਵਰੀ ਹੈ ਆਪਣੀ।
ਠੀਕ ਹੈ ਜੀ। ਓਕੇ ਜੀ। ਰੇਟ ਰੇਟ ਦੱਸ ਦਈਏ ਬਾਈ ਜੀ ਇੱਕ ਵਾਰੀ ਆਪਾਂ।
ਰੇਟ ਨੌ ਸੌ ਬੱਕਰਾ, ਸਾਢੇ ਸੱਤ ਸੌ ਹਾਂਡੀ ਚਿਕਨ, ਨੌ ਸੌ ਰੁਪਏ ਮੱਛੀ ਦਾ ਅਚਾਰ, ਅੱਠ ਸੌ ਰੁਪਏ ਕਿਲੋ ਬੱਕਰੇ ਦਾ ਅਚਾਰ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੇਸੀ ਦੇਸੀ ਮੁਰਗੇ ਦਾ।
ਦੇਸੀ ਸੌਰੀ ਦੇਸੀ ਮੁਰਗੇ ਦਾ ਅਚਾਰ।
ਠੀਕ ਹੈ ਜੀ।
ਇੱਕ ਬੱਬੂ ਸਪੈਸ਼ਲ ਆਪਾਂ ਨਾ ਬੱਚਿਆਂ ਲਈ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਗਰੋਥ ਦੇ ਲਈ ਇੱਕ ਟੌਪ ਚੀਜ਼ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਮਟਨ ਸੂਪ ਲੈ ਕੇ ਆ ਰਹੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਹੀ ਪੈਕਿੰਗ ਸੂਪ ਮਿਲੂਗਾ, ਤੁਸੀਂ ਆਪਣੇ ਬੱਚਿਆਂ ਨੂੰ ਡੇਲੀ ਖਵਾਓ।
ਠੀਕ ਹੈ ਜੀ।
ਸਰਦੀਆਂ ਦੇ ਵਿੱਚ ਖੰਘ, ਜ਼ੁਕਾਮ, ਛਾਤੀ ਜਾਮ, ਕੁਛ ਵੀ ਪ੍ਰੋਬਲਮ ਹੈ,
ਮਤਲਬ ਕਹਿ ਲਈਏ ਬਈ ਅੱਗ ਕੱਢ ਚੀਜ਼ਾਂ ਨੇ ਇੱਥੇ।
ਅੱਗ ਕੱਢ ਚੀਜ਼ਾਂ ਨੇ। ਹੁਣ ਤੁਹਾਡੇ ਜੋੜਾਂ ਦਾ ਦਰਦ ਹੁੰਦਾ, ਠੀਕ ਹੈ, ਤਾਂ ਤੁਸੀਂ ਦੋ ਪੀਸ ਡੇਲੀ ਖਾ ਲਓ, ਤੁਹਾਨੂੰ ਕਮਜ਼ੋਰੀ ਚੱਕ।
ਠੀਕ ਹੈ ਜੀ। ਓਕੇ ਜੀ।
ਕਿਉਂਕਿ ਜੇ ਅੱਜ ਦਾ ਟਾਈਮ ਆਪਾਂ ਦੇਖੀਏ ਬਾਈ, ਖੁਰਾਕਾਂ ਰਹਿ ਕੀ ਗਈਆਂ?
ਸਹੀ ਗੱਲ ਆ ਬਈ।
ਖੋਆ, ਦੁੱਧ, ਪੰਜੀਰੀ ਜਾਂ ਬੱਕਰੇ ਦਾ ਆਚਾਰ, ਪੁਰਾਣੀਆਂ ਖੁਰਾਕਾਂ ਨੇ ਜਿਹੜੀਆਂ, ਠੀਕ ਆ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਹੁਣ ਜਿਹੜੇ ਪੈਕਿੰਗ ਫੂਡ ਅੱਜ ਕੱਲ੍ਹ ਆ ਰਹੇ ਨੇ, ਆਪਾਂ ਨੂੰ ਪਤਾ ਹੀ ਹੈ ਵੀ ਕੀ ਕੁਛ ਹੈ, ਠੀਕ ਹੈ।
ਹਾਂਜੀ, ਸਹੀ ਗੱਲ ਹੈ ਬਾਈ।
ਉਹਨਾਂ ਤੋਂ ਪਰਹੇਜ਼ ਕਰੋ। ਅਸੀਂ ਨਹੀਂ ਕਹਿੰਦੇ ਵੀ ਸਾਥੋਂ ਹੀ ਖਰੀਦੋ, ਸਾਨੂੰ ਇੱਕ ਮੌਕਾ ਦਿਓ, ਵਧੀਆ ਲੱਗਿਆ ਤਾਂ ਗਾਹਾਂ ਦੱਸੋ, ਨਹੀਂ ਨਾ ਦੱਸੋ।
ਠੀਕ ਹੈ, ਠੀਕ ਹੈ ਜੀ।
ਬਿਲਕੁਲ ਖਰੀਦਣ ਲਈ ਮੇਨ ਆਪਣੀ ਲੋਕੇਸ਼ਨ ਜਿੱਥੇ ਬਣਦਾ ਬਣਦਾ ਵੀ ਇਲਤੀ ਲਾਣਾ ਧੂਰੀ ਚੈਨਲ, ਪੀ ਆਰ ਪੰਜਾਬ ਦੇ ਇਹ ਸਾਰੇ ਚੈਨਲਾਂ ਤੇ ਕੱਲੀ ਕੱਲੀ ਚੀਜ਼ ਕਸਟਮਰ ਨੂੰ ਦਿਖਾਈ ਜਾਂਦੀ ਹੈ ਕਿੱਦਾਂ ਪ੍ਰੋਸੈਸ ਹੁੰਦਾ।
ਖਰੀਦਣ ਲਈ ਆਉਣਾ ਕਿੱਥੇ ਹੈ ਬਾਈ ਜੀ? ਠੀਕ ਹੈ, ਠੀਕ ਠੀਕ ਹੈ ਜੀ। ਵੀ ਕਿੱਦਾਂ ਪ੍ਰੋਸੈਸ ਹੁੰਦਾ ਨਾ ਬਈ।
ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਣੀ ਰਸੋਈ ਵੀ ਤਿਆਰੀ ਚੱਲ ਰਹੀ ਹੈ, ਕੱਲੀ ਕੱਲਾ ਮਸਾਲਾ ਪਿਆ ਦਿਖਾਵਾਂਗੇ, ਕੀ ਪੈਂਦਾ, ਕੀ ਕਿਵੇਂ ਬਣਦਾ।
ਠੀਕ ਠੀਕ ਹੈ ਜੀ।
ਮੇਨ ਗਰੰਟੀ ਬੱਬੂ ਬਾਈ ਇਹ ਆ ਵੀ ਇਹਦੀ ਪ੍ਰੀਜ਼ਰਵੇਸ਼ਨ ਵਾਸਤੇ, ਇਹਦੇ ਰਖਾਅ ਵਾਸਤੇ ਆਪਾਂ ਇੱਕ ਵੀ ਪਰਸੈਂਟ ਜੇ ਇਹ 'ਚ ਕੋਈ ਕੈਮੀਕਲ ਸਾਬਤ ਕਰਦੇ ਵੀ ਯਾਰ ਹੁਣ ਤੁਸੀਂ ਬਾਜ਼ਾਰਾਂ ਦੀ ਚੀਜ਼ ਖਾਓਗੇ, ਇੱਕ ਸੌ ਇੱਕ ਪਰਸੈਂਟ ਤੁਹਾਨੂੰ ਕੈਮੀਕਲ ਪਊ ਵੀ ਯਾਰ
ਓਕੇ, ਹਾਂਜੀ, ਠੀਕ ਹੈ ਜੀ। ਕੈਮੀਕਲ ਮੈਂ ਮੈਨੂੰ ਲੱਗਦਾ ਪਹਿਲਾਂ ਕੈਮੀਕਲ ਆਊਗਾ, ਬਾਅਦ ਚ ਬਾਈ ਜੀ ਬੈਨੀਫਿਟ ਵਾਲੀਆਂ ਚੀਜ਼ਾਂ ਆਉਣਗੀਆਂ।
ਬਿਲਕੁਲ ਬਾਅਦ ਚ ਬੈਨੀਫਿਟ ਆਊਗਾ, ਠੀਕ ਹੈ ਨਾ। ਤਾਂ ਇਸੇ ਤਰ੍ਹਾਂ ਹੀ ਅਸੀਂ ਇਸੇ ਕਰਕੇ ਅਸੀਂ ਕਹਿੰਦੇ ਆ ਵੀ ਫਰਿੱਜ ਦੇ ਵਿੱਚ ਜਿਹੜਾ ਇਹਦਾ ਬੈਕਟੀਰੀਆ ਉਹ ਡੈੱਡ ਰਹਿੰਦਾ, ਇਹ ਸੇਫ ਰਹਿੰਦਾ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਜਦੋਂ ਇਹ ਧੁੱਪ ਦੇ ਵਿੱਚ ਚਲਾ ਗਿਆ, ਗਰਮੀ ਦੇ ਵਿੱਚ ਚਲਾ ਗਿਆ, ਇਹਦਾ ਜਿਹੜਾ ਬੈਕਟੀਰੀਆ ਉਹ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਇਹਦੀ ਸਮੈਲ ਬਣਦੀ ਹੈ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫਰਿੱਜ 'ਚ ਰੱਖੋ, ਬਿਲਕੁਲ ਫਰੈਸ਼ ਰਹੂਗਾ, ਤਾਜ਼ਾ ਰਹੂਗਾ।
ਠੀਕ ਹੈ,
ਘੱਟੋ ਘੱਟ ਜਿੰਨਾ ਇਹ ਪੁਰਾਣਾ ਹੋਈ ਜਾਊ, ਉਨਾ ਇਹਦਾ ਟੇਸਟ ਵੱਧਦਾ ਜਾਊਗਾ।
ਠੀਕ ਹੈ ਜੀ।
ਹਾਂਜੀ,
ਮਤਲਬ ਇਹਨੂੰ ਸਿੱਧਾ ਕਹਿ ਲਈਏ ਵੀ ਧੁੱਪ ਤੋਂ ਅਲਰਜੀ ਹੈਗੀ ਹੈ ਨਾ ਬਈ।
ਧੁੱਪ ਤੋਂ ਤਾਂ ਇਹਨੂੰ ਅਲਰਜੀ ਹੈ ਬਾਈ, ਧੁੱਪ ਤੋਂ ਇਹਨੂੰ ਸੇਫ ਰੱਖਣਾ।
ਠੀਕ ਆ, ਠੀਕ ਹੈ ਜੀ।
ਇਸੇ ਲਈ ਅਸੀਂ ਜੇ ਧੁੱਪ 'ਚ ਰੱਖੇ ਤੋਂ ਵੀ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ ਤਾਂ ਅਸੀਂ ਇਹ 'ਚ ਕੈਮੀਕਲ ਪਾ ਦਿੰਦੇ ਹਾਂ, ਫਿਰ ਇਹ ਖਰਾਬ ਨਹੀਂ ਹੋਊਗਾ।
ਓਕੇ, ਠੀਕ ਹੈ ਜੀ।
ਪਰ ਜਿਹੜੀ ਸੱਚਾਈ ਆ ਬਾ ਇੱਕ ਸੌ ਇੱਕ ਪਰਸੈਂਟ ਜਿੱਥੇ ਮਰਜ਼ੀ ਤੁਸੀਂ ਟੈਸਟ ਕਰਾ ਲਓ, ਜੇ ਇਹਦੀ ਸਭ ਤੋਂ ਮਾੜੀ ਚੀਜ਼ ਬਾਈ ਕਿਹੜੀ ਹੁੰਦੀ ਆ, ਜਿਹੜੀ ਇਹਨੂੰ ਸੇਫ ਰੱਖਣ ਵਾਸਤੇ ਇਹਦੇ ਵਿੱਚ ਪਾਈ ਜਾਂਦੀ ਆ।
ਪਰ ਸੱਚਾਈ ਆ ਉਹ ਸੱਚਾਈ ਹੀ ਰਹੂਗੀ ਨਾ। ਠੀਕ ਹੈ ਜੀ।
ਇੱਕ ਸੌ ਇੱਕ ਪਰਸੈਂਟ ਅਸੀਂ ਇਹ ਆਪਦੇ ਪ੍ਰੋਡਕਟ ਦੀ ਕਸਮ ਖਾ ਕੇ ਕਹਿੰਦੇ ਵੀ ਇਹਦੇ ਵਿੱਚ ਇਹਨੂੰ ਸੇਫ ਰੱਖਣ ਵਾਸਤੇ ਰੱਤੀ ਭਰ ਵੀ ਕੈਮੀਕਲ ਨਹੀਂ। ਇਹ ਸਭ ਤੋਂ ਵੱਡੀ ਇਹਦੀ ਸੇਫਟੀ ਆ, ਠੀਕ ਆ।
ਠੀਕ ਆ, ਠੀਕ ਆ ਬਾਈ।
ਜਦੋਂ ਆਪਾਂ ਖਾਵਾਂਗੇ ਆਪਾਂ ਬਿਲਕੁਲ ਸਵਸਥ ਰਹਾਂਗੇ।
ਠੀਕ ਠੀਕ ਆ ਬਾਈ।
ਹਾਂ ਹਾਂ
ਠੀਕ ਹੈ ਬਾਈ ਜਗਦੀਪ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ।
ਓਕੇ, ਧੰਨਵਾਦ ਜੀ, ਮਿਹਰਬਾਨੀ,
ਠੀਕ ਹੈ ਜੀ। ਬਾਕੀ ਬਈ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਸਕਰੀਨ ਤੇ ਨੰਬਰ ਹੈਗਾ, ਕਰ ਲਓ ਸੰਪਰਕ। ਧੰਨਵਾਦ।
ਧੰਨਵਾਦ ਜੀ।